ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ Beautea Stories Punjabi channel ਤੇ। ਅੱਜ ਸੁਣਾਂਗੇ ਸਿਮਰਨ ਲੁਧਿਆਣਵੀ ਦੀ ਬਹੁਤ ਹੀ ਸੋਹਣੀ ਕਹਾਣੀ ਮੈਂ ਤੇ ਬਸ ਮੈਂ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਛੋਟੇ ਜਿਹੇ ਸ਼ਹਿਰ ਤੋਂ ਵੱਡੇ ਵੱਡੇ ਸੁਪਨੇ ਚੁੱਕੀ ਸਿਮਰਨ ਜਹਾਜ਼ ਦੀ ਤਾਕੀ ਯਾਨੀ ਵਿੰਡੋ ਸੀਟ ਤੇ ਬੈਠ ਗਈ। ਜਹਾਜ਼ ਨੇ ਜਦ ਉਡਾਰੀ ਭਰੀ ਤਾਂ ਉਸ ਉਡਾਰੀ ਦੇ ਨਾਲ ਸਿਮਰਨ ਦੇ ਮਨ ਦੇ ਚਾਅ, ਉਸ ਦੇ ਮਨ ਦੀਆਂ ਸੱਧਰਾਂ ਤੇ ਉਸ ਦੇ ਸੁਪਨੇ ਵੀ ਆਪਣੇ ਛੋਟੇ ਜਿਹੇ ਸ਼ਹਿਰ ਦੀ ਧਰਤੀ ਛੱਡ ਵੱਡੇ ਸ਼ਹਿਰ ਦੇ ਅਸਮਾਨਾਂ ਵੱਲ ਉਡਾਰੀ ਮਾਰ ਗਏ। ਮੁੰਬਈ ਪਹੁੰਚਦੇ ਹੀ ਜਦ ਸਿਮਰਨ ਹਵਾਈ ਅੱਡੇ ਯਾਨੀ ਏਅਰਪੋਰਟ ਤੋਂ ਬਾਹਰ ਆਈ ਤਾਂ ਉਸ ਨੂੰ ਇੰਜ ਮਹਿਸੂਸ ਹੋਇਆ ਜਿਵੇਂ ਸ਼ਹਿਰ ਨੂੰ ਉਸ ਦਾ ਹੀ ਇੰਤਜ਼ਾਰ ਸੀ। ਇਹ ਇੰਤਜ਼ਾਰ ਵਾਲੀ ਗੱਲ ਉਸ ਦੇ ਮਨ ਦਾ ਚਾਅ ਸੀ ਜਾਂ ਮਨ ਰਾਜ਼ੀ ਕਰਨ ਲਈ ਦਿਮਾਗ ਵੱਲੋਂ ਘਾੜੀ ਕੋਈ ਘਾੜਤ ਸੀ, ਇਹ ਉਹ ਆਪ ਵੀ ਨਹੀਂ ਸੀ ਜਾਣਦੀ। ਇਸ ਘਾੜਤ ਬਾਰੇ ਉਹ ਜਾਣਨਾ ਵੀ ਨਹੀਂ ਸੀ ਚਾਹੁੰਦੀ, ਕਿਉਂਕਿ ਇਸ ਸ਼ਹਿਰ ਵਿੱਚ ਆਉਣ ਦਾ ਉਸ ਦਾ ਅਸਲ ਮਕਸਦ ਆਪਣੇ ਉਜਵਲ ਭਵਿੱਖ ਨੂੰ ਘਾੜਨਾ ਸੀ। ਇੱਕ ਰਾਤ ਹੋਟਲ ਵਿੱਚ ਠਹਿਰਨ ਮਗਰੋਂ ਅਗਲੇ ਦਿਨ ਸਿਮਰਨ ਆਡੀਸ਼ਨ ਲਈ ਪਹੁੰਚੀ। ਇਹ ਕਿਸੇ ਐਡ ਲਈ ਹੋ ਰਿਹਾ ਸੀ। ਸਿਮਰਨ ਇਸ ਆਡੀਸ਼ਨ ਵਿੱਚ ਸਿਲੈਕਟ ਹੋ ਜਾਂਦੀ ਹੈ ਤੇ ਉਸ ਨੂੰ ਪ੍ਰੋਡਿਊਸਰਾਂ ਵੱਲੋਂ ਆਪਣੀ ਰਿਹਾਇਸ਼ ਲਈ ਅਤੇ ਐਡ ਦੀ ਸ਼ੂਟਿੰਗ ਲਈ ਸਾਈਟ ਵੀ ਅਲਾਟ ਹੋ ਜਾਂਦੀ ਹੈ। ਐਡ ਬਣਾਉਣ ਵਾਲੇ ਇਸ ਪ੍ਰੋਡਿਊਸਰ ਦਾ ਨਾਂ ਆਕਾਸ਼ ਹੈ। ਇਹ ਮੁੰਬਈ ਦਾ ਇੱਕ ਪ੍ਰਸਿੱਧ ਯਾਨੀ ਫੇਮਸ ਐਡ ਪ੍ਰੋਡਿਊਸਰ ਹੈ। ਇਸ ਦੀਆਂ ਚੁਣੀਆਂ ਹੋਈਆਂ ਅਭਿਨੇਤਰੀਆਂ ਯਾਨੀ ਮਾਡਲਸ ਇੱਕ ਤੋਂ ਵੱਧ ਕੇ ਇੱਕ ਹੁੰਦੀਆਂ ਹਨ ਤੇ ਇਸ ਦੀਆਂ ਬਣਾਈਆਂ ਐਡਸ ਪੂਰੇ ਇਲਾਕੇ ਵਿੱਚ ਧੁੰਮ ਮਚਾਉਣ ਵਾਲੀਆਂ ਹੁੰਦੀਆਂ ਹਨ। ਇਸ ਸਭ ਦਾ ਪਤਾ ਸਿਮਰਨ ਨੂੰ ਉਦੋਂ ਚੱਲਦਾ ਹੈ ਜਦੋਂ ਉਸ ਦੀ ਆਪਣੀ ਐਡ ਦੀ ਸ਼ੂਟਿੰਗ ਮੁਕੰਮਲ ਹੋਣ ਤੋਂ ਬਾਅਦ ਉਸ ਦੀ ਐਡ ਪੂਰੇ ਸ਼ਹਿਰ ਵਿੱਚ ਧੁੰਮ ਮਚਾ ਰਹੀ ਹੁੰਦੀ ਹੈ। ਲੋਕਾਂ ਨੂੰ ਹਰ ਵਾਰ ਦੀ ਤਰ੍ਹਾਂ ਆਕਾਸ਼ ਪ੍ਰੋਡਿਊਸਰ ਵੱਲੋਂ ਜਾਂ ਕਹਿ ਲਈਏ ਕਿ ਆਕਾਸ਼ ਪ੍ਰੋਡਕਸ਼ਨ ਵੱਲੋਂ ਪੇਸ਼ ਕੀਤਾ ਗਿਆ ਇਹ ਨਵਾਂ ਚਿਹਰਾ ਵੀ ਪਸੰਦ ਆਉਂਦਾ ਹੈ। ਇਸ ਇੱਕ ਐਡ ਨੇ ਸਿਮਰਨ ਨੂੰ ਧਰਤੀ ਤੋਂ ਅਸਮਾਨ ਤੱਕ ਪਹੁੰਚਾ ਦਿੱਤਾ ਹੈ। ਲੋਕ ਉਸ ਨੂੰ ਅੱਖੀਂ ਵੇਖਣ ਲਈ ਬੇਕਰਾਰ ਹੋ ਰਹੇ ਹੁੰਦੇ ਹਨ। ਆਪਣੀ ਪਹਿਲੀ ਮਸ਼ਹੂਰੀ ਯਾਨੀ ਐਡ ਤੋਂ ਬਾਅਦ ਸਿਮਰਨ ਕਈ ਹੋਰ ਐਡਸ ਵੀ ਕਰਦੀ ਹੈ ਤੇ ਉਸ ਦੇ ਦਰਸ਼ਕਾਂ ਵੱਲੋਂ ਉਸ ਨੂੰ ਭਰਵਾਂ ਹੁੰਗਾਰਾ ਤੇ ਸਹਿਯੋਗ ਵੀ ਮਿਲਦਾ ਹੈ। ਸਿਮਰਨ ਨੇ ਇਸ ਗੱਲ ਦੀ ਕਦੇ ਕਲਪਨਾ ਵੀ ਨਹੀਂ ਸੀ ਕੀਤੀ ਹੁੰਦੀ ਕਿ ਉਹ ਇੰਨੀ ਛੇਤੀ ਮਸ਼ਹੂਰੀ ਖੱਟ ਲਵੇਗੀ। ਹਰ ਬੀਤਦੇ ਦਿਨ ਨਾਲ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਪ੍ਰਾਪਤ ਕਰਦੀ ਜਾ ਰਹੀ ਸੀ ਤੇ ਨਾਲ ਹੀ ਮਾਡਲ ਤੋਂ ਸਟਾਰ ਮਾਡਲ ਬਣਦੀ ਜਾ ਰਹੀ ਸੀ। ਰੂਪ ਰੰਗ ਪੱਖੋਂ ਸਿਮਰਨ ਬੇਹੱਦ ਖੂਬਸੂਰਤ ਤਾਂ ਸੀ ਹੀ, ਪਰ ਨਾਲ ਹੀ ਉਸ ਦੀ ਕਾਮਯਾਬੀ ਪਿੱਛੇ ਆਕਾਸ਼ ਪ੍ਰੋਡਕਸ਼ਨ ਦਾ ਅਹਿਮ ਰੋਲ ਸੀ।
ਉਂਝ ਵੀ ਪ੍ਰੋਡਿਊਸਰ ਅਕਾਸ਼ ਦਾ ਸੁਭਾਅ ਬੜਾ ਹੀ ਮਿਲਣਸਾਰ ਸੀ। ਇਸ ਤੋਂ ਵੀ ਵੱਧ ਉਹ ਚੰਗੇ ਵਿਅਕਤੀਤਵ ਦਾ ਮਾਲਕ ਸੀ। ਉਹ ਆਪ ਕੜੀ ਮਿਹਨਤ ਕਰਕੇ ਅੱਜ ਆਪਣੇ ਮੌਜੂਦਾ ਅਹੁਦੇ ਤੱਕ ਅੱਪੜਿਆ ਸੀ। ਇਸ ਲਈ ਉਹ ਕਲਾਕਾਰ ਤੇ ਕਲਾ ਦੀ ਹਮੇਸ਼ਾ ਤੋਂ ਹੀ ਕਦਰ ਕਰਦਾ ਆਇਆ ਸੀ। ਉਸ ਦੇ ਇਹਨਾਂ ਗੁਣਾਂ ਨੇ ਹੀ ਉਸ ਨੂੰ ਪੂਰੇ ਸ਼ਹਿਰ ਵਿੱਚ ਵਿਖਿਆਤ ਬਣਾਇਆ ਹੋਇਆ ਸੀ। ਸਿਮਰਨ ਵੀ ਉਂਝ ਸੁਭਾਅ ਦੀ ਬੜੀ ਸਾਊ ਸੀ। ਬਹੁਤਾ ਕਿਸੇ ਨਾਲ ਬੋਲਦੀ ਨਾ ਤੇ ਨਾ ਹੀ ਕਿਸੇ ਦੇ ਬਹੁਤਾ ਨੇੜੇ ਲੱਗਦੀ। ਸਿਮਰਨ ਦਾ ਤਾਂ ਪਤਾ ਨਹੀਂ, ਪਰ ਆਕਾਸ਼ ਨੂੰ ਸਿਮਰਨ ਆਪਣੀ ਆਪਣੀ ਜਿਹੀ ਜਾਪਦੀ ਸੀ, ਕਿਉਂ ਜੋ ਉਸ ਨੂੰ ਸਿਮਰਨ ਦਾ ਸੁਭਾਅ ਆਪਣੇ ਸੁਭਾਅ ਨਾਲ ਮੇਲ ਖਾਂਦਾ ਭਾਸਦਾ ਸੀ। ਯਾਨੀ ਆਕਾਸ਼ ਨੂੰ ਸਿਮਰਨ ਦਾ ਸੁਭਾਅ ਕਾਫੀ ਪਸੰਦ ਸੀ। ਉਸ ਦਾ ਸਾਊਪੁਣਾ, ਉਸ ਦਾ ਕਿਸੇ ਨਾਲ ਕੋਈ ਵਾਧੂ ਗੱਲ ਨਾ ਕਰਨਾ ਤੇ ਉਸ ਦਾ ਸਭ ਨੂੰ ਜੀ ਜੀ ਆਖਣਾ ਆਕਾਸ਼ ਨੂੰ ਬੇਹੱਦ ਚੰਗਾ ਲੱਗਦਾ। ਆਕਾਸ਼ ਦਿਲ ਹੀ ਦਿਲ ਉਸ ਨੂੰ ਪਿਆਰ ਕਰਨ ਲੱਗ ਗਿਆ। ਜੋ ਬਾਕੀ ਸੀ ਉਹ ਸੀ ਬਸ ਇਜ਼ਹਾਰ ਕਰਨਾ। ਛੇਤੀ ਹੀ ਅਚਾਨਕ ਤੇ ਇੱਕਦਮ ਮਿਲੀ ਸਫਲਤਾ ਤੇ ਤਰੱਕੀ ਸਿਮਰਨ ਦੇ ਸਿਰ ਚੜ੍ਹ ਬੋਲਣ ਲੱਗੀ। ਹੁਣ ਉਸਦੇ ਸੁਭਾਅ ਦੇ ਗੁਣਾਂ ਵਿੱਚ ਮੈਂ ਨਾਂ ਦਾ ਇੱਕ ਔਗਣ ਵੀ ਆ ਰਲਿਆ, ਜਿਸ ਨੇ ਉਸਦੇ ਸਾਦਗੀ ਦੇ ਗੁਣ ਨੂੰ ਸਿਉਂਕ ਵਾਂਗਰ ਅੰਦਰੋਂ ਅੰਦਰੀ ਖਾਣਾ ਆਰੰਭ ਕਰ ਦਿੱਤਾ। ਰੌਸ਼ਨੀਆਂ ਬਹੁਤੀਆਂ ਜਗਦੀਆਂ ਹੋਣ ਤਾਂ ਪਲਕਾਂ ਆਪ ਮੁਹਾਰੇ ਅੱਖਾਂ ਢੱਕ ਲੈਂਦੀਆਂ ਹਨ। ਇਸੇ ਤਰ੍ਹਾਂ ਹੀ ਜਦ ਸਿਮਰਨ ਦੀ ਸਫਲਤਾ ਦੇ ਸਿਤਾਰੇ ਕੁਝ ਜ਼ਿਆਦਾ ਹੀ ਚਮਕਣ ਲੱਗੇ ਤਾਂ ਇਹਨਾਂ ਸਿਤਾਰਿਆਂ ਦੀ ਰੌਸ਼ਨੀ ਨੇ ਉਸ ਦੀਆਂ ਅੱਖਾਂ ਨੂੰ ਹਉਮੈ ਦੀਆਂ ਪਲਕਾਂ ਹੇਠ ਢੱਕ ਲਿਆ। ਇੱਧਰ ਆਕਾਸ਼ ਸਿਮਰਨ ਦੀ ਮੈਂ ਤੋਂ ਬੇਖਬਰ ਆਪਣੇ ਇਜ਼ਹਾਰ ਲਈ ਸਮੇਂ ਦੇ ਇੰਤਜ਼ਾਰ ਵਿੱਚ ਸੀ। ਉਸ ਦਾ ਇਹ ਇੰਤਜ਼ਾਰ ਲੰਮਾ ਪੈ ਗਿਆ ਜਦ ਦੀਪ ਪ੍ਰੋਡਕਸ਼ਨ ਵੱਲੋਂ ਸਿਮਰਨ ਨੂੰ ਫਿਲਮ ਲਈ ਆਫਰ ਆਇਆ। ਸਿਮਰਨ ਨੇ ਫਿਲਮ ਲਈ ਨਾਂਹ ਨਹੀਂ ਕੀਤੀ ਤੇ ਆਕਾਸ਼ ਨੇ ਉਸ ਦੀ ਹਾਂ ਵਿੱਚ ਹਾਂ ਮਿਲਾ ਦਿੱਤੀ। ਫਿਲਮ ਸਫਲ ਰਹੀ ਤੇ ਫਿਲਮ ਨੇ ਕਰੋੜਾਂ ਦੀ ਕਮਾਈ ਕੀਤੀ। ਇਸ ਫਿਲਮ ਲਈ ਸਿਮਰਨ ਨੂੰ ਅਦਾਕਾਰੀ ਸਿਖਾਉਣ ਵਾਲਿਆਂ ਵਿੱਚ ਆਕਾਸ਼ ਵੀ ਸ਼ਾਮਲ ਸੀ। ਜਿਸ ਤਰ੍ਹਾਂ ਇੱਕ ਚੰਗਾ ਅਧਿਆਪਕ ਵਿਦਿਆਰਥੀ ਨੂੰ ਤਰਾਸ਼ ਕੇ ਹੀਰਾ ਬਣਾ ਦਿੰਦਾ ਹੈ, ਉਸੇ ਤਰ੍ਹਾਂ ਆਕਾਸ਼ ਨੇ ਵੀ ਸਿਮਰਨ ਨੂੰ ਅਦਾਕਾਰੀ ਦੇ ਗੁਰ ਸਿਖਾਏ। ਉਸ ਦੀ ਸਿੱਖਿਆ ਦਾ ਹੀ ਨਤੀਜਾ ਸੀ ਕਿ ਸਿਮਰਨ ਮਾਡਲ ਤੋਂ ਸਟਾਰ ਮਾਡਲ ਬਣ ਗਈ। ਫਿਲਮ ਦੇ ਪ੍ਰਮੋਸ਼ਨ ਦਾ ਦਿਨ ਆ ਗਿਆ। ਆਕਾਸ਼ ਮਨੋਂ ਇਹ ਪੱਕਾ ਕਰਕੇ ਨਿਕਲਿਆ ਕਿ ਅੱਜ ਤਾਂ ਉਹ ਸਿਮਰਨ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰ ਹੀ ਦੇਵੇਗਾ ਤੇ ਉਸ ਦਾ ਇੰਤਜ਼ਾਰ ਖਤਮ ਹੋਵੇਗਾ। ਜਿਸ ਥਾਂ ਫਿਲਮ ਦੇ ਪ੍ਰਮੋਸ਼ਨ ਲਈ ਸਭ ਨੇ ਇਕੱਠੇ ਹੋਣਾ ਹੈ, ਉਹ ਇੱਕ ਪੰਜ ਸਿਤਾਰਾ ਹੋਟਲ ਯਾਨੀ 5 ਸਟਾਰ ਹੋਟਲ ਹੈ। ਇਸ ਸਮਾਰੋਹ ਵਿੱਚ ਸ਼ਿਰਕਤ ਕਰਨ ਲਈ ਸ਼ਹਿਰ ਦੀਆਂ ਵੱਡੀਆਂ-ਵੱਡੀਆਂ ਹਸਤੀਆਂ ਵੀ ਪਹੁੰਚ ਗਈਆਂ ਹਨ।
ਮੀਡੀਆ ਵੀ ਪਹੁੰਚੀ ਪਈ ਹੈ। ਜਿਵੇਂ ਹੀ ਸਿਮਰਨ ਅੰਦਰ ਆਉਂਦੀ ਹੈ, ਮੀਡੀਆ ਵਾਲੇ ਸ਼ਹਿਦ ਦੀਆਂ ਮੱਖੀਆਂ ਯਾਨੀ ਹਨੀ ਬੀ ਵਾਂਗ ਉਸ ਦੇ ਦੁਆਲੇ ਝੁਰਮਟ ਬਣਾ ਕੇ ਖੜ੍ਹੇ ਹੋ ਗਏ। ਸਮਾਰੋਹ ਸ਼ੁਰੂ ਹੋ ਗਿਆ ਹੈ। ਸਿਮਰਨ ਸਟੇਜ ਤੇ ਆਉਂਦੀ ਹੈ ਤੇ ਕਹਿਣਾ ਸ਼ੁਰੂ ਕਰਦੀ ਹੈ, "Good evening everyone. I know ਮੈਨੂੰ ਆਪਣਾ ਇੰਟਰੋਡਕਸ਼ਨ ਕਰਵਾਉਣ ਦੀ ਕੋਈ ਲੋੜ ਨਹੀਂ। ਤੁਸੀਂ ਸਾਰੇ ਮੈਨੂੰ ਜਾਣਦੇ ਹੀ ਹੋ। ਤੁਸੀਂ ਮੈਨੂੰ ਕਈ ਐਡਸ ਵਿੱਚ ਵੇਖਿਆ ਹੈ ਤੇ ਹੁਣ ਤਾਂ ਮੈਨੂੰ ਫਿਲਮ ਵਿੱਚ ਵੇਖਣ ਵਾਲੇ ਹੋ। ਇਸ ਸ਼ਹਿਰ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ, ਨਾਮ ਦਿੱਤਾ ਹੈ, ਸ਼ਾਨ ਦਿੱਤੀ ਹੈ, ਪੈਸਾ ਦਿੱਤਾ ਹੈ।" ਸਿਮਰਨ ਆਪਣਾ ਭਾਸ਼ਣ ਜਾਰੀ ਰੱਖਦੀ ਹੈ। ਇੱਧਰ ਦੂਰ ਕਿਸੇ ਕੋਨੇ ਜਿਹੇ ਤੇ ਖੜ੍ਹਾ ਆਕਾਸ਼ ਉਸ ਨੂੰ ਵੇਖ ਵੀ ਰਿਹਾ ਹੈ ਤੇ ਉਸ ਦਾ ਭਾਸ਼ਣ ਵੀ ਸੁਣ ਰਿਹਾ ਹੈ, ਪਰ ਨਾਲੋਂ ਨਾਲ ਉਸ ਅੰਦਰ ਇੱਕ ਕਾਹਲ ਜਿਹੀ ਵੀ ਮੱਚੀ ਪਈ ਹੈ। ਉਹ ਬਸ ਇੱਕ ਮੌਕੇ ਦੀ ਤਲਾਸ਼ ਵਿੱਚ ਹੈ ਕਿ ਕਦ ਉਹ ਸਿਮਰਨ ਨੂੰ ਭਰੀ ਮਹਿਫਿਲ ਵਿੱਚ ਪ੍ਰਪੋਜ਼ ਕਰੇ, ਪਰ ਛੇਤੀ ਹੀ ਉਸ ਦੀ ਕਾਹਲ ਘੋਰ ਨਿਰਾਸ਼ਾ ਵਿੱਚ ਬਦਲ ਜਾਂਦੀ ਹੈ। ਉਸ ਦਾ ਕੀਤਾ ਇੰਤਜ਼ਾਰ ਵਿਅਰਥ ਚਲਾ ਜਾਂਦਾ ਹੈ। ਉਹ ਆਪਣੇ ਆਪ ਨੂੰ ਮੂਰਖ ਆਖਣ ਲੱਗਦਾ ਹੈ, ਜਦ ਉਹ ਸਟੇਜ ਤੇ ਖੜ੍ਹੀ ਸਿਮਰਨ ਦੇ ਭਾਸ਼ਣ ਦੀਆਂ ਗੱਲਾਂ ਨੂੰ ਡੂੰਘਾਈ 'ਚ ਸਮਝਣਾ ਸ਼ੁਰੂ ਕਰ ਦਿੰਦਾ ਹੈ। ਮੈਂ ਇੱਕ ਛੋਟੇ ਜਿਹੇ ਸ਼ਹਿਰ ਤੋਂ ਇਸ ਮਹਾਨਗਰੀ ਵਿੱਚ ਆਈ। ਉਸ ਵੇਲੇ ਸਿਰਫ ਮੇਰੇ ਸੁਪਨਿਆਂ ਦੀ ਪੰਡ ਹੀ ਸੀ ਜੋ ਮੇਰੇ ਨਾਲ ਸੀ, ਮੇਰੇ ਕੋਲ ਸੀ। ਮੇਰੇ ਕੋਲ ਕੋਈ ਘਰ ਜਾਂ ਕੋਈ ਰਹਿਣ ਟਿਕਾਣਾ ਵੀ ਨਹੀਂ ਸੀ, ਪਰ ਮੈਂ ਹਿੰਮਤ ਨਹੀਂ ਹਾਰੀ। ਮੈਂ ਬਹੁਤ ਮਿਹਨਤ ਕੀਤੀ। ਮੇਰੀ ਮਿਹਨਤ ਕਰਕੇ ਹੀ ਮੈਂ ਐਡਸ ਦੇ ਲਈ ਇੱਕ ਮਾਡਲ ਵਜੋਂ ਚੁਣੀ ਗਈ। ਇਹ ਮੇਰਾ ਕੋਈ ਲੱਕ ਜਾਂ ਕਿਸਮਤ ਨਹੀਂ ਕਿ ਅੱਜ ਮੈਂ ਇੱਕ ਸਟਾਰ ਮਾਡਲ ਹਾਂ, ਬਲਕਿ ਮੈਂ ਜੋ ਵੀ ਹਾਂ ਅੱਜ ਆਪਣੀ ਖੁਦ ਦੀ ਮਿਹਨਤ ਕਰਕੇ ਹਾਂ। ਸਿਮਰਨ ਵੱਲੋਂ ਆਪਣੇ ਭਾਸ਼ਣ ਵਿੱਚ ਥਾਂ-ਥਾਂ ਵਰਤੇ ਸ਼ਬਦ "ਮੈਂ" ਨੇ ਉਸ ਦੀ ਅੰਦਰਲੀ ਮੈਂ ਨੂੰ ਉਜਾਗਰ ਕਰ ਛੱਡਿਆ ਸੀ। ਭਾਸ਼ਣ ਦੌਰਾਨ ਹੀ ਵਿੱਚੋਂ ਕੋਈ ਮੀਡੀਆ ਦਾ ਬੁਲਾਰਾ ਸਿਮਰਨ ਨੂੰ ਸਵਾਲ ਪੁੱਛਦਾ ਹੈ, "ਮੈਡਮ ਜੀ, ਤੁਸੀਂ ਆਪਣੀ ਸਫਲਤਾ ਦਾ ਕ੍ਰੈਡਿਟ ਕਿਸ ਨੂੰ ਦੇਣਾ ਚਾਹੋਗੇ?" ਸਿਮਰਨ ਮੁਸਕਰਾਉਂਦੀ ਹੈ। ਅੱਗੋਂ ਜਿਹੜਾ ਉਹ ਜਵਾਬ ਦਿੰਦੀ ਹੈ, ਉਹ ਆਕਾਸ਼ ਦੀਆਂ ਭਾਵਨਾਵਾਂ ਦਾ ਕਤਲ ਤੱਕ ਕਰ ਛੱਡਦਾ ਹੈ। ਕਿਉਂ ਜੋ ਆਕਾਸ਼ ਨੂੰ ਸਿਮਰਨ ਤੋਂ ਕਦੇ ਇਹੋ ਜਿਹੇ ਜਵਾਬ ਦੀ ਆਸ ਹੀ ਨਹੀਂ ਸੀ। "What rubbish credit? What credit? ਔਰ ਕੈਸਾ ਕ੍ਰੈਡਿਟ? ਮੈਂ ਆਜ ਜੋ ਵੀ ਹੂੰ, ਆਪਣੇ ਬਲਬੂਤੇ ਪੇ ਹੂੰ।" ਕਿੱਥੇ ਤਾਂ ਆਕਾਸ਼ ਨੂੰ ਇਹ ਆਸ ਸੀ ਕਿ ਇਸ ਪੁੱਛੇ ਗਏ ਸਵਾਲ ਦੇ ਜਵਾਬ ਪਿੱਛੋਂ ਸਿਮਰਨ ਉਸ ਦਾ ਨਾਂ ਲਵੇਗੀ। ਆਪਣਾ ਨਾਂ ਸੁਣਦੇ ਸਾਰ ਹੀ ਉਹ ਸਿਮਰਨ ਨਾਲ ਸਟੇਜ ਤੇ ਜਾ ਖੜ੍ਹਾ ਹੋਵੇਗਾ ਤੇ ਉਸ ਨੂੰ ਪ੍ਰਪੋਜ਼। ਪਰ ਛੇਤੀ ਹੀ ਉਸ ਦੇ ਸਾਰੇ ਖਿਆਲੀ ਮਹਿਲ ਢਾਹ ਢੇਰੀ ਹੋ ਗਏ। ਉਸ ਦੀਆਂ ਭਾਵਨਾਵਾਂ ਦਾ ਕਤਲ ਹੋ ਗਿਆ ਤੇ ਉਸ ਦਾ ਪਿਆਰ ਕਿਤੇ ਦਫਨ ਹੋ ਗਿਆ। ਸਿਮਰਨ ਦਾ ਭਾਸ਼ਣ ਤਾਂ ਅਜੇ ਵੀ ਜਾਰੀ ਸੀ, ਪਰ ਆਕਾਸ਼ ਦੀ ਹੁਣ ਉੱਥੇ ਹੋਰ ਖੜ੍ਹਨ ਦੀ ਹਿੰਮਤ ਨਹੀਂ ਸੀ ਰਹਿ ਗਈ। ਉਹ ਅੱਗੋਂ ਸਿਮਰਨ ਦਾ ਭਾਸ਼ਣ ਹੋਰ ਨਹੀਂ ਸੀ ਸੁਣਨਾ ਚਾਹੁੰਦਾ, ਤੇ ਸੁਣਨਾ ਚਾਹੁੰਦਾ ਵੀ ਕਿਵੇਂ? ਉਸ ਨੂੰ ਸਿਮਰਨ ਦੇ ਭਾਸ਼ਣ ਵਿੱਚੋਂ ਸਿਰਫ ਮੈਂ ਤੇ ਬਸ ਮੈਂ ਹੀ ਸੁਣਾਈ ਦੇ ਰਹੀ ਸੀ।
ਦੋਸਤੋ, ਤੁਸੀਂ ਸੁਣੀ ਕਹਾਣੀ ਮੈਂ ਤੇ ਬਸ ਮੈਂ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।